ਇਹ ਜੋ ਤੁਸੀਂ ਵੇਖ ਰਹੇ ਹੋ ਝੱਗ, ਇਹ ਝੱਗ ਨਿਕਲ ਰਹੀ ਹੈ ਫਾਜ਼ਿਲਕਾ ਦੇ ਅਬੋਹਰ ਰੋਡ ਤੇ ਬਣੇ ਬੱਬਰ ਹਲਵਾਈ ਦੀ ਦੁਕਾਨ ਦੇ ਬਿਲਕੁਲ ਸਾਹਮਣੇ। ਇਹ ਕੋਈ ਸਮੁੰਦਰ ਦੀ ਝੱਗ ਨਹੀਂ ਹੈ ਜਾਂ ਕਿਸੇ ਸਰਕਸ ਲਈ ਬਣਾਈ ਹੋਈ ਝੱਗ ਨਹੀਂ ਹੈ। ਇਹ ਝੱਗ ਨਿਕਲ ਰਹੀ ਹੈ ਗੰਦੇ ਪਾਣੀ ਦੀ, ਜੋ ਕਿ ਦਾਣਾ ਮੰਡੀ ਫਾਜ਼ਿਲਕਾ ਦੇ ਵਿੱਚ ਮਾਰਕੀਟ ਕਮੇਟੀ ਦਫ਼ਤਰ ਪ੍ਰਸ਼ਾਸਨ ਵੱਲੋਂ ਗੰਦਾ ਪਾਣੀ ਛੱਡਿਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਸ਼ਹਿਰ ਦੇ ਸੀਵਰੇਜ ਵਿੱਚ ਜੋੜਿਆ ਹੋਇਆ ਹੈ। ਸ਼ਹਿਰ ਦੇ ਸੀਵਰੇਜ ਵਿੱਚ ਜੋੜੇ ਹੋਣ ਕਾਰਨ ਗੰਦੇ ਪਾਣੀ ਦੀ ਝੱਗ ਨਿਕਲੀ ਹੈ ਤੇ ਸੜਕਾਂ ਤੇ ਲੋਕਾਂ ਦਾ ਵੇਖਣ ਦਾ ਤਾਮਾ ਇਕੱਠਾ ਹੋ ਗਿਆ ਹੈ, ਜਿਸ ਕਰਕੇ ਇਹ ਇੱਕ ਚਰਚਾ ਦਾ ਵਿਸ਼ਾ ਬਣ ਗਈ ਹੈ। ਇਸ ਤੋਂ ਬਾਅਦ ਦੁਕਾਨਦਾਰਾਂ ਦਾ ਇਹ ਕਹਿਣਾ ਹੈ ਵੀ ਇਸ ਤੋਂ ਗੰਦੀ ਬਦਬੂ ਆਉਂਦੀ ਹੈ ਅਤੇ ਕਾਰੋਬਾਰ ਵੀ ਠੱਪ ਹੁੰਦਾ ਹੈ, ਪਰ ਅਧਿਕਾਰੀ ਜੋ ਕਿ ਮਾਰਕੀਟ ਕਮੇਟੀ ਦਫ਼ਤਰ ਅਤੇ ਦਾਣਾ ਮੰਡੀ ਦਫ਼ਤਰ ਵਿੱਚ ਲੱਗੇ ਹਨ, ਇਸ ਬਾਰੇ ਕੋਈ ਵੀ ਧਿਆਨ ਨਹੀਂ ਦੇ ਰਹੇ। ਕਈ ਵਾਰ ਉਹਨਾਂ ਨੂੰ ਕਿਹਾ ਗਿਆ ਹੈ, ਪਰ ਉਹ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੰਦੇ। ਇਸ ਦਾ ਕੋਈ ਪੱਕਾ ਹੱਲ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ ਇਸ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਹੈ ਅਤੇ ਲੋਕਾਂ ਦਾ ਵਪਾਰ ਇਸ ਝੱਗ ਕਰਕੇ ਘਟ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਵੀ ਇਹ ਜੋ ਸਰਕਾਰ ਸਫਾਈ ਦੇ ਦਾਅਵੇ ਕਰਦੀ ਸੀ, ਉਹ ਲੋਕਾਂ ਦੇ ਮੂੰਹ ਬੋਲਦੇ ਸਾਹਮਣੇ ਆ ਗਈ ਹੈ। ਕਿੰਨੀ ਕੁ ਸਫਾਈ ਫਾਜ਼ਿਲਕਾ ਵਿੱਚ ਹੁੰਦੀ ਹੈ ਅਤੇ ਕਿੰਨੇ ਕੁ ਲੋਕਾਂ ਦੀ ਸਿਹਤ ਲਈ ਜੋ ਪ੍ਰਸ਼ਾਸਨ ਹੈ ਉਹ ਧਿਆਨ ਦਿੰਦਾ ਹੈ, ਇਹ ਵੱਡੀ ਚਰਚਾ ਦਾ ਵਿਸ਼ਾ ਬਣਿਆ। ਤੁਸੀਂ ਵੇਖੋ ਮੌਕੇ ਤੇ ਦੁਕਾਨਦਾਰਾਂ ਦਾ ਕੀ ਕਹਿਣਾ ਹੈ ਅਤੇ ABN ਨੂੰ ਲਾਈਕ, ਸ਼ੇਅਰ ਤੇ ਫਾਲੋ ਕਰੋ।
ਬੱਬਰ ਸਾਹਿਬ, ਕੀ ਕਹਿਣਾ ਚਾਹੋਗੇ ਜੋ ਆ ਗੰਦ ਜੋ ਦੁਕਾਨ ਦੇ ਅੱਗੇ ਪਿਆ ਜੀ?
ਦੇਖੋ ਨੇ ਪ੍ਰਸ਼ਾਸਨ ਦੇਖੇ ਵੀ ਗੰਦ ਕਿਹਦਾ, ਝੱਗ ਕਿੱਥੋਂ ਆਈ ਜਾਂਦੀ ਹੈ, ਮੰਡੀ ਬੋਰਡ ਨੂੰ ਦੇਖਣਾ ਚਾਹੀਦਾ। ਸਾਨੂੰ ਤਾਂ ਹੈਗਾ ਵੀ ਸਾਡਾ ਤਾਂ ਬਿਜ਼ਨਸ ਡਿਸਟਰਬ ਹੋ ਰਿਹਾ।
ਵੀ ਕੁਝ ਸਮੇਂ ਪਹਿਲਾਂ ਵੀ ਜਿਹੜਾ ਕਿ ਪਾਣੀ ਦੇ ਦਿੱਕਤ ਆਈ ਸੀ, ਸੜਕ ਜਿਹੜਾ ਪੂਰਾ ਪਾਣੀ ਨਾਲ ਭਰਿਆ ਗਿਆ ਸੀ, ਗੰਦੇ ਪਾਣੀ ਨਾਲ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈਗਾ, ਮੈਨੂੰ ਕਹਿਣ ਦੀ ਜ਼ਰੂਰਤ ਹੈ? ਪਰੇਸ਼ਾਨੀ ਆ ਰਹੀ ਹੈ ਤੇ ਲੋਕਾਂ ਨੂੰ ਖੁਦ ਨੂੰ ਪਤਾ ਲੱਗਦਾ ਵੀ ਸਰਕਾਰਾਂ ਕੀ ਕਰ ਰਹੀਆਂ ਨੇ। ਮੈਂ ਕਹਾਂ ਤਾਂ ਤਾਂ ਜੇ ਲੋਕਾਂ ਨੂੰ ਨਜ਼ਰ ਨਾ ਆਵੇ। ਦੁਕਾਨ ਬਿਜ਼ਨਸ ਡਿਸਟਰਬ ਹੋਣਾ ਸ਼ੁਰੂ ਹੋ ਗਿਆ, ਲੋਕ ਪਰੇਸ਼ਾਨ ਨੇ। ਤੇ ਮੰਡੀ ਬੋਰਡ ਬੰਦੇ ਕਹਿਣ ਗਏ ਨੇ, ਉਹ ਸੁਣਾਈ ਨਹੀਂ ਕਰਦੇ ਪਏ। ਅਫਸਰ ਆਰਾਮ ਨਾਲ ਮਸਤੀਆਂ ਤੇ ਕੁਰਸੀਆਂ ਤੇ ਬੈਠੇ ਨੇ। ਪ੍ਰਸ਼ਾਸਨ ਸੋਚੇ ਨਾ ਕੀ ਕਰਨਾ ਹੈ।
ਕਿਸੇ ਨੂੰ ਸ਼ਿਕਾਇਤ ਕੀਤੀ ਹੁਣ ਤੱਕ ਨਸ਼ੇ ਦੀ?
ਆ 2 ਮਿੰਟ ਪਹਿਲੇ ਕੰਮ ਹੋਇਆ ਤਾਂ ਵੇਖੋ, ਤੁਹਾਡੇ ਸਾਹਮਣੇ ਝੱਗ ਹੀ ਝੱਗ ਹੋਈ ਪਈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय।